ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੋਏ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਜਿੱਥੇ ਪੂਰਾ ਪੰਜਾਬ ਮਦਦ ਕਰ ਰਿਹਾ ਹੈ, ਉੱਥੇ ਹੀ ਸੈਣ ਸਮਾਜ ਵੱਲੋਂ ਵੀ ਗੁਰਦਾਸਪੁਰ ਤੇ ਪਠਾਨਕੋਟ ਜ਼ਿਲ੍ਹੇ ਵਿੱਚ ਆਏ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਲਈ ਅਹਿਮ ਉਪਰਾਲਾ ਕੀਤਾ ਜਾ ਰਿਹਾ ਹੈ। ਇਸੇ ਹੀ ਕੜੀ ਦੇ ਤਹਿਤ ਸੈਣ ਸਮਾਜ ਵੱਲੋਂ ਰਾਸ਼ਨ ਦੀ ਗੱਡੀ ਰਵਾਨਾ ਕੀਤੀ ਗਈ। ਇਸ ਗੱਡੀ ਨੂੰ ਸੈਣ ਸਮਾਜ ਵੈਲਫੇਅਰ ਬੋਰਡ ਪੰਜਾਬ ਦੇ ਚੇਅਰਮੈਨ ਮੱਖਣ ਪੱਲਨ, ਜਸਵੰਤ ਸਿੰਘ, ਚਰਨਜੀਤ ਸਿੰਘ ਲਾਡੀ, ਮਿੰਟੂ ਸਿੰਘ, ਸੁਖਵਿੰਦਰਪਾਲ ਸਿੰਘ ਅਤੇ ਸਮੂਹ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਵਾਨਾ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਕਿਹਾ ਕਿ ਉਨ੍ਹਾਂ ਵੱਲੋਂ ਇਹ ਰਾਸ਼ਨ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਅਗਵਾਈ ਵਿੱਚ ਵੰਡਿਆ ਜਾਵੇਗਾ। ਉਨ੍ਹਾਂ ਹੋਰਨਾਂ ਲੋਕਾਂ ਨੂੰ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਕਰਨ ਲਈ ਅੱਗੇ ਆਉਣ ਦੀ ਵੀ ਅਪੀਲ ਕੀਤੀ। ਜੰਡਿਆਲਾ ਮੰਜਕੀ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਲਾਲਚੰਦ ਕਟਾਰੂ ਜੀ ਨਾਲ ਫੋਨ ਤੇ ਗੱਲ ਹੋਈ ਸੀ ਔਰ ਇਹਨਾਂ ਨੇ ਜਦੋਂ ਹੜ੍ਹਾਂ ਦੀ ਸਥਿਤੀ ਬਾਰੇ ਦੱਸਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ, ਔਰ ਅਸੀਂ ਫਿਰ ਡੇਰਾ ਸਾਹਿਬ ਬਾਬਾ ਸੰਤ ਭਗਤ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਔਰ ਉੱਥੇ ਇਲਾਕੇ ਦੇ ਸਹਿਯੋਗ ਦੇ ਨਾਲ ਅੱਜ ਉੱਥੋਂ ਜਿਹੜਾ ਵੀ ਰਾਸ਼ਨ ਆ, ਜਿਵੇਂ ਚੌਲ, ਖੰਡ, ਦਾਲ, ਤੇਲ, ਚਾਹ ਪੱਤੀ, ਘਿਓ ਵਗੈਰਾ, ਤਰਪਾਲਾਂ, ਆਪਣਾ ਅਹ, ਮੱਛਰਦਾਨੀ, ਪਾਣੀ ਕਾਫੀ ਯਾਨੀ ਕਿ ਲੈ ਕੇ ਆਏ ਸੀਗੇ। ਔਰ ਜਿਨ੍ਹਾਂ ਦੇ ਨਾਲ ਅਸੀਂ ਚਾਹੁੰਦੇ ਸੀ ਕਿ ਮੰਤਰੀ ਜੀ ਆਪਣੇ ਹਲਕੇ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਜਿੱਥੇ ਪ੍ਰਭਾਵਿਤ ਲੋਕ ਆ, ਉਹਨਾਂ ਨੂੰ ਜਿਹੜੀ ਇਹ ਰਾਸ਼ਨ ਦੀ ਸਮੱਗਰੀ ਜਿਹੜੀ ਦਿੱਤੀ ਜਾ ਸਕੇ। ਇਹਦੇ ਲਈ ਅੱਜ ਅਸੀਂ ਮੰਤਰੀ ਜੀ ਦੇ ਨਾਲ ਜਿਹੜੇ ਆ ਦਰਿਆ ਦੇ ਨਾਲ ਲੱਗਦੇ ਪਿੰਡ ਆ, ਉਹਨਾਂ ਪਿੰਡਾਂ 'ਚ ਆਏ ਆ ਔਰ ਦੇਖਿਆ ਕਿ ਹਾਲਾਤ ਬੜੇ ਗੰਭੀਰ ਬਣੇ ਹੋਏ ਆ ਔਰ ਮੰਤਰੀ ਜੀ ਬਹੁਤ ਹੀ ਜ਼ਿਆਦਾ ਸੰਜੀਦਾ ਹੋ- ਹੋਏ ਆ ਔਰ ਲੋਕਾਂ ਦੀ ਜਿਹੜੀ ਆ ਦਿਨ ਰਾਤ ਉਹ ਦਰਿਆ ਦੇ ਵਿੱਚ, ਪਾਣੀ ਦੇ ਵਿੱਚ ਖੜ ਕੇ ਜਿਹੜੀ ਲੋਕਾਂ ਦੀ ਮਦਦ ਕਰ ਰਹੇ ਆ। ਔਰ ਸਾਨੂੰ ਆਸ ਆ ਕਿ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਦੇ ਉੱਤੇ, ਸਾਡੇ ਇਲਾਕੇ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਗੇ ਔਰ ਆਉਣ ਵਾਲਾ ਸਮਾਂ ਜਿਹੜਾ ਆ ਚੰਗਾ ਹੋਵੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅ, ਚੇਅਰਮੈਨ ਪੰਜਾਬ ਅ, ਆਪਣੇ ਪੱਲਣ ਜੀ, ਮੱਖਣ ਪੱਲਣ ਜੀ, ਅ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ। ਇਹ ਜੰਡਿਆਲਾ ਮੰਜਕੀ ਦੇ ਉਸ ਖਿੱਤੇ ਦੇ ਬਹੁਤ ਹੀ ਹਰਮਨ ਪਿਆਰੇ ਤੇ ਨੇਕਦਿਲ ਇਨਸਾਨ ਨੇ। ਮੇਲਾ ਸਿੰਘ ਜੀ ਰੁਲਕਾ ਅ, ਬਹੁਤ ਹੀ ਹੋਣਹਾਰ ਤੇ ਲੋਕਾਂ ਲਈ ਸਾਰੀ ਉਮਰ ਇਹਨਾਂ ਨੇ ਲਾਈ ਹੈ, ਤੇ ਬਾਂਕਾ ਸਰਪੰਚ ਜੀ, ਸ਼ਰਮਾ ਜੀ, ਸਾਰੀ ਇਹਨਾਂ ਦੀ ਟੀਮ ਅ, ਜਿਹੜੀ ਅੱਜ ਮੇਰੇ ਕੋਲ ਆਏ ਆ। ਸੋ ਅ, ਜੀ ਆਇਆਂ ਨੂੰ, ਔਰ ਮੈਨੂੰ ਖੁਸ਼ੀ ਆ ਕਿ ਇਹ ਅ, ਇੱਕ ਰਸਦ ਲੈ ਕੇ ਵੀ ਆਏ ਨੇ, ਅ, ਜਿਹੜੀਆਂ ਚੁੱਲ੍ਹੇ ਚੌਂਕੇ ਦੀਆਂ ਲੋੜੀਂਦੀਆਂ ਚੀਜ਼ਾਂ ਨੇ ਮਨੁੱਖ ਨੂੰ ਜੀਉਂਦੇ ਰਹਿਣ ਦੇ ਲਈ, ਕਿਉਂਕਿ ਅ, ਹੜ੍ਹਾਂ ਦੀ ਮਾਰ ਥੱਲੇ ਹੋਣ ਕਰਕੇ ਅ, ਇਹਨਾਂ ਦੇ ਵੀ ਅ, ਜਿਹੜੇ ਉਹ ਮੈਂ ਸਮਝਦਾ ਕਿ ਮਨ ਦੇ ਅੰਦਰ ਇੱਕ ਭਾਵ ਜਾਗਿਆ ਵੀ ਸਾਨੂੰ ਜਾਣਾ ਚਾਹੀਦਾ। ਸੋ ਜੀ ਆਇਆਂ ਨੂੰ।
ਅਸੀਂ ਲਗਭਗ ਪਿਛਲੇ ਤੀਹ ਪੈਂਤੀ ਵਰਿਆਂ ਤੋਂ ਇੱਕ ਦੂਜੇ ਦੇ ਨਾਲ ਅ, ਸਾਂਝ ਹੈ ਸਾਡੀ, ਸਾਡੀ ਵਿਚਾਰਾਂ ਦੀ ਸਾਂਝ ਹੈ, ਸਾਡੀ ਇੱਕ ਚੰਗਾ ਬਿਹਤਰ ਸਮਾਜ ਦੇਖਣ ਦੀ ਸਾਂਝ ਹੈਗੀ ਆ। ਸੋ ਉਹ ਆਪਣੇ ਥਾਂ ਹੈ, ਲੇਕਿਨ ਅੱਜ ਇਹ ਮੇਰੇ ਮਹਿਮਾਨ ਵੀ ਨੇ ਔਰ ਇਸ ਵੇਲੇ ਅਸੀਂ ਰਾਵੀ ਦੇ ਕੰਢੇ ਖੜੇ ਆ, ਜਿਸ ਰਾਵੀ ਨੇ ਅ, ਬਹੁਤ ਵੱਡੀ ਮਾਰ ਜਿਹੜੀ ਇਸ ਇਲਾਕੇ ਦੇ ਉੱਤੇ ਅ, ਪਾਈ ਆ ਔਰ ਇਸ ਮਾਰ ਦੇ ਲਈ ਸਾਡਾ ਜ਼ਿਲ੍ਹਾ ਪ੍ਰਸ਼ਾਸਨ ਵੀ ਪੂਰੀ ਤਨਦੇਹੀ ਨਾਲ ਲੱਗਿਆ, ਅਸੀਂ ਵੀ ਲੱਗੇ ਆ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਇਕੱਲੇ ਇਕੱਲੇ ਘਰ ਕੋ ਜਾ ਰਹੇ ਆ ਔਰ ਲੋਕ ਵੀ ਖੁੱਲ੍ਹ ਦਿਲ ਕੇ ਜਿਹੜੀ ਸਮਾਜ ਸੇਵੀ ਆਰਗੇਨਾਈਜੇਸ਼ਨਾਂ ਨੇ, ਉਹ ਵੀ ਮਦਦ ਕਰ ਰਹੀਆਂ ਨੇ। ਸੋ ਬੜਾ ਚੰਗਾ ਲੱਗਿਆ ਮੇਰੇ ਸਾਥੀ ਆਏ ਆ, ਜਿਉਂਦੇ ਵਸਦੇ ਰਹਿਣ ਔਰ ਅ, ਬਸ ਇਹਨਾਂ ਦਾ ਅ, ਮੈਂ ਇਹੀ ਕੰਮ ਕਰਾਂ ਕਿ ਜ਼ਿੰਦਗੀ ਦੇ ਅੰਦਰ ਅ, ਮਾਨਵਤਾ ਦੀ ਸੇਵਾ ਹੁੰਦੀ ਰਹੇ। ਮੈਂ ਸਮਝਦਾ ਕਿ ਮਨੁੱਖ ਕਾਫੀ ਆਪਣੇ ਆਪ ਨੂੰ ਹੌਲਾ ਮਹਿਸੂਸ ਕਰਦਾ।